ਮੈਂ ਤਾਂ ਹੀ ਤਾਂ ਕਹਿ ਰਿਹਾ, ਹੌਰਨ ਲੱਗ ਰਿਹਾ।
A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅੱਜ ਅਸੀਂ ਕੁਰਾਲੀ ਸ਼ਹਿਰ ਦੇ ਵਿੱਚ ਬੈਠੇ ਹਾਂ, ਜਿੱਥੇ ਕਿ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਆਪਾਂ, ਸਾਡੇ ਨਾਲ ਕਲਾਕਾਰ ਮੌਜੂਦ ਨੇ, ਅਦਾਕਾਰ ਮੌਜੂਦ ਨੇ, ਸੋ ਜਿਹੜੇ ਇੱਕ ਫਿਲਮ ਤਿਆਰ ਕਰ ਰਹੇ ਨੇ। ਤੇ ਆਪਾਂ ਹੁਣ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ, ਇਹ ਕਿਹੋ ਜਿਹੀ ਫਿਲਮ ਹੈ ਤੇ ਕਿਸ ਬਾਰੇ ਦੇ ਵਿੱਚ ਫਿਲਮ ਹੈ, ਕਿਹੜਾ ਇਸ ਫਿਲਮ ਦਾ ਵਿਸ਼ਾ ਹੈ। ਤੇ ਆਓ ਹੁਣ ਆਪਾਂ ਗੱਲਬਾਤ ਕਰਦੇ ਪਹਿਲਾਂ ਸਨੀ ਬੜੌਦੀ ਜੀ ਦੇ ਨਾਲ, ਜਿਨ੍ਹਾਂ ਦਾ ਨਾਮ ਸਨੀ ਗਿੱਲ ਵੀ ਹੈ। ਸੋ ਸਨੀ ਗਿੱਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਧੀਮਾਨ ਸਾਹਿਬ, ਬਹੁਤ ਧੰਨਵਾਦ ਤੁਹਾਡਾ A DHIMAN CHANNEL ਦਾ।
ਜੀ।
ਤੇ ਇਹ ਫਿਲਮ ਹੈ ਜੀ ਸਾਡੀ ਕੇਸਰੀ ਪ੍ਰੋਡਕਸ਼ਨ ਹਾਊਸ ਦੀ।
ਇਹ ਅੱਜ ਸ਼ੁਰੂ ਕੀਤੀ ਹੈ ਇਹਦੀ ਸ਼ੂਟਿੰਗ?
ਹਾਂਜੀ, ਅੱਜ ਸ਼ੂਟ ਦਾ ਸਾਡਾ ਪਹਿਲਾ ਦਿਨ ਹੈ ਜੀ।
ਜੀ।
ਇਹ ਕੇਸਰੀ ਪ੍ਰੋਡਕਸ਼ਨ ਹਾਊਸ, ਜਿਨ੍ਹਾਂ ਦਾ ਵਿਸ਼ਾ ਹੀ ਸਮਾਜਿਕ ਮਸਲੇ ਹੁੰਦੇ ਨੇ ਜੀ। ਅਸੀਂ ਪਹਿਲਾਂ ਵੀ ਜਿਹੜੇ ਪ੍ਰੋਜੈਕਟ ਕੀਤੇ ਨੇ, ਉਹ ਸੋਸ਼ਲ ਮੈਸੇਜ ਨੇ ਜੀ, ਸਮਾਜਿਕ ਸੁਨੇਹੇ ਨੇ। ਤੇ ਇਸ ਵਾਰ ਵੀ ਜਿਹੜਾ ਅਸੀਂ ਨਵਾਂ ਪ੍ਰੋਜੈਕਟ ਕਰ ਰਹੇ ਹਾਂ, ਨਸ਼ਿਆਂ ਤੇ ਕਰ ਰਹੇ ਹਾਂ ਜੀ।
ਜੀ।
ਨਸ਼ਿਆਂ ਦਾ ਕੋਹੜ ਜਿਹੜਾ ਇੱਕ ਸ਼ਰਾਬ ਜਿਹੜਾ ਸਭ ਤੋਂ ਵੱਡਾ ਜਿਹਨੂੰ ਆਪਾਂ ਕੋਹੜ ਕਹਿ ਲੈਂਦੇ ਹਾਂ, ਸ਼ਰਾਬ ਨੂੰ ਲੈ ਕੇ ਇਹ ਸਾਡੀ ਫਿਲਮ ਹੈ ਜੀ।
ਬਿਲਕੁਲ ਜੀ। ਜੀ।
ਹਾਂ।
ਸੋ ਹੁਣ ਇਹਦਾ ਮਤਲਬ ਕਿ ਐਂਡ ਕਦੋਂ ਹੋਊਗਾ? ਹੁਣ ਤੁਹਾਨੂੰ ਕੀ ਲੱਗਦਾ ਵੀ ਕਿੰਨੇ ਕੁ ਦਿਨ ਲੱਗ ਜੂਗੇ?
ਸਰ, ਅੱਜ ਸ਼ੁਰੂਆਤ ਕੀਤੀ ਆ, ਟੀਮ ਵਧੀਆ ਜੁੜੀ, ਆਰਟਿਸਟ ਸਾਰੇ ਵਧੀਆ। ਕੋਸ਼ਿਸ਼ ਕਰਾਂਗੇ ਵੀ ਜਿੰਨੀ ਜਲਦੀ ਹੋ ਜੇ ਜਿਹੜਾ ਸ਼ੂਟ ਹੈ ਕੰਪਲੀਟ ਹੋ ਜੇ, ਉਹ ਤੋਂ ਬਾਅਦ ਪੋਸਟ ਪ੍ਰੋਡਕਸ਼ਨ ਤੋਂ ਬਾਅਦ YouTube channel ਤੇ ਪਾ ਦਾਂਗੇ ਜੀ ਫਿਲਮ ਨੂੰ।
ਜੀ। ਜੀ। ਓਕੇ। ਕਿੰਨੇ ਆਰਟਿਸਟ ਹੈ ਇਹਦੇ ਵਿੱਚ?
ਸਰ, ਇਹਦੇ ਵਿੱਚ ਆਰਟਿਸਟ ਇਹ ਅਸਲ 'ਚ ਪਹਿਲਾਂ ਅਸੀਂ ਵੱਡੇ ਪ੍ਰੋਜੈਕਟ ਕੀਤੇ ਜਿਹੜੇ 2 ਸਵਾ ਦੋ ਘੰਟੇ ਹੁੰਦੇ ਨੇ, ਤੇ ਇਹ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜਾ ਪ੍ਰੋਜੈਕਟ ਸਾਡਾ ਉਹ 30 ਮਿੰਟ ਦੇ 30-35 ਮਿੰਟ 'ਚ ਹੋ ਜਾਵੇ। ਤੇ ਇਹਦੇ ਕਰੈਕਟਰ ਸਾਡੇ ਜਿਹੜੇ 6-7 ਕਰੈਕਟਰ ਨੇ ਜੀ, ਮੇਨ ਕਰੈਕਟਰ ਤਿੰਨ ਜਾਂ ਚਾਰ ਨੇ, ਉਹ ਤੋਂ ਬਾਅਦ ਜਿਹੜੇ ਵੈਸੇ ਸਪੋਰਟਿੰਗ ਐਕਟਰ ਹੈਗੇ ਨੇ ਉਹ ਹੈਗੇ ਨੇ 8-10 ਐਕਟਰ ਦੀ ਟੀਮ ਹੈਗੀ ਹੈ ਇਹ 'ਚ ਜੀ।
ਜੀ। ਜੀ। ਜੀ। ਸੋ ਕੀ ਕਹੋਗੇ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਹੀ ਕਵਾਂਗੇ ਜੀ ਵੀ ਨਵੇਂ ਬੰਦੇ ਆ, ਲਾਈਨ 'ਚ ਨਵੇਂ ਆਏ ਆ, ਤੁਸੀਂ ਸਾਰੇ ਜਿਹੜੇ ਚੜ੍ਹਦੇ ਸੂਰਜ ਹੁੰਦੇ ਨੇ, ਚੱਲਦੇ ਐਕਟਰ ਹੁੰਦੇ ਨੇ, ਹਨੀ ਚੱਲਦੇ ਡਾਇਰੈਕਟਰ ਹੁੰਦੇ ਨੇ, ਉਹਨਾਂ ਦੀ ਸਪੋਰਟ ਕਰਦੇ ਹੋ।
ਜੀ।
ਅਸੀਂ ਇਸ ਲਾਈਨ ਦੇ ਵਿੱਚ ਨਵੇਂ ਵੜੇ ਹਾਂ ਤੇ ਕੋਸ਼ਿਸ਼ ਕਰੋ ਕਿ ਸਾਨੂੰ ਤੁਹਾਡੀ ਸਪੋਰਟ ਮਿਲੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਡੀ ਫਿਲਮ ਨੂੰ ਪਿਆਰ ਦਿਆ ਕਰੋ ਪਲੀਜ਼। ਜੇ ਤੁਹਾਨੂੰ ਕੋਈ ਵੀ ਸੀਨ ਵਧੀਆ ਲੱਗਦਾ ਤਾਂ ਉਹਦੇ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼। ਮਿਹਰਬਾਨੀ ਤੁਹਾਡੀ ਬਹੁਤ ਬਹੁਤ।
ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਜਸਜੋਤ ਗਿੱਲ ਹੈ।
ਜੀ।
ਸੋ ਸਭ ਤੋਂ ਪਹਿਲਾਂ ਸਾਰਿਆਂ ਦਾ ਮੈਂ ਸਤਿ ਸ਼੍ਰੀ ਅਕਾਲ ਅਤੇ ਭਾਜੀ ਦਾ ਧੰਨਵਾਦ ਕਰੂੰਗਾ। ਮੇਰਾ ਨਾਮ ਜਸਜੋਤ ਗਿੱਲ ਹੈ, ਮੈਂ ਇਸ ਫਿਲਮ ਦਾ ਡਾਇਰੈਕਟਰ ਹਾਂ। ਸੋ ਅਸੀਂ ਇਹ ਫਿਲਮ ਸ਼ੂਟ ਕਰ ਰਹੇ ਹਾਂ ਇੱਕ ਸੋਸ਼ਲ ਮੈਸੇਜ ਉੱਤੇ। ਇਹ ਸਾਡਾ ਇੱਕ ਮਕਸਦ ਇਹਦੇ ਉੱਤੇ ਹੈ ਕਿ ਅਸੀਂ ਇੱਕ ਨਸ਼ਿਆਂ ਉੱਤੇ ਬਣਾ ਰਹੇ ਹਾਂ। ਸਾਡੇ ਜਿਹੜੇ ਵੀ ਪ੍ਰੋਜੈਕਟ ਆਉਂਦੇ, ਇਸ ਤੋਂ ਪਹਿਲਾਂ ਪ੍ਰੋਜੈਕਟ ਆਇਆ ਉਹ ਵੀ ਇੱਕ ਸਮਾਜ ਉੱਤੇ ਹੈ। ਸੋ ਇਸ ਵਿੱਚ ਅਸੀਂ ਨਵੇਂ ਜਿਹੜੇ ਕਲਾਕਾਰ ਨੇ ਉਹਨਾਂ ਨੂੰ ਮੌਕਾ ਦਿੰਦੇ ਹਾਂ। ਸੋ ਸਾਡੇ ਨਾਲ ਮਤਲਬ ਸੀਨੀਅਰ ਵੀ ਜਿਹੜੇ ਸਾਡੇ ਤੋਂ ਪਹਿਲਾਂ ਵੀ ਕੰਮ ਕਰ ਰਹੇ ਆ, ਹੁਣ ਜਿਵੇਂ ਸਨੀ ਭਾਈ ਸਾਡੇ ਨਾਲ ਹੈ, ਸੀਨੀਅਰ ਆਰਟਿਸਟ ਨੇ, ਉਹ ਪਹਿਲਾਂ ਵੀ ਸਾਡੇ ਨਾਲ ਕੰਮ ਕਰ ਰਹੇ ਆ। ਅਤੇ ਇਹ ਜੋ ਪ੍ਰੋਜੈਕਟ ਹੈ ਕੇਸਰੀ ਪ੍ਰੋਡਕਸ਼ਨ ਹਾਊਸ ਵਿੱਚੋਂ ਆਊਗਾ, ਉਹਨਾਂ ਦੇ YouTube channel 'ਤੇ ਮਿਲ ਜੂਗਾ।
ਤੇ ਇਹ ਸਾਡਾ ਅੱਜ ਸ਼ੂਟ ਪਹਿਲੇ ਦਿਨ ਤੋਂ ਹੈ। ਇਹ 2-3 ਦਿਨ ਦਾ ਸਾਡਾ ਸ਼ਡਿਊਲ ਹੈ, ਇਹ ਸ਼ੂਟ ਚੱਲੇਗਾ। ਇਸ ਵਿੱਚ ਆਰਟਿਸਟ ਕਈ ਸਾਡੇ ਨਾਲ ਪਹਿਲਾਂ ਕੰਮ ਵੀ ਕਰ ਰਹੇ, ਕੋਈ ਨਵੇਂ ਵੀ ਲਿੱਤੇ ਆ। ਤੇ ਇੱਕ ਇਹਦੇ ਵਿੱਚ ਸਾਡਾ ਇਹ ਮੈਸੇਜ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣਾ ਬਹੁਤ ਜ਼ਰੂਰੀ ਹੈ ਤੇ ਨਸ਼ਿਆਂ ਤੋਂ ਦੂਰ ਰਹਿਣ ਪਿੱਛੇ ਅਸੀਂ ਇਹ ਬਣਾ ਰਹੇ ਹੈਗੇ ਜੀ।
ਜੀ। ਸੋ ਜਿਹੜੀ ਨਵੀਂ ਪਨੀਰੀ ਹੈ, ਨਵੀਂ ਪੀੜ੍ਹੀ ਹੈ, ਆਉਣ ਵਾਲੀ ਜਨਰੇਸ਼ਨ ਹੈ, ਉਹ ਕਾਫੀ ਜ਼ਿਆਦਾ ਮਤਲਬ ਕਿ ਨਸ਼ਿਆਂ ਦੇ ਵਿੱਚ ਲੱਗੀ ਹੋਈ ਹੈ।
ਹਾਂਜੀ, ਉਹਦੇ ਕਰਕੇ ਹੀ ਨਸ਼ਿਆਂ ਕਿਤੇ ਅਸੀਂ ਇਹੀ ਦਿਖਾਉਣਾ ਚਾਹ ਰਹੇ ਹਾਂ ਕਿ ਇਹਦੇ ਵਿੱਚ ਅਸੀਂ ਇਹ ਦਿਖਾਇਆ ਜਾ ਰਿਹਾ ਹੈ ਕਿ ਇੱਕ ਵਧੀਆ ਪਰਿਵਾਰ ਹੋਣ ਕਾਰਨ ਮਤਲਬ ਨਸ਼ੇ ਦੇ ਉੱਤੇ ਲੱਗ ਕੇ ਆਪਣਾ ਉਹ ਕੀ ਕੁਛ ਉਹਦੇ ਨਾਲ ਹੋ ਜਾਂਦਾ ਹੈ, ਉਹ ਅਸੀਂ ਇਹਦੇ ਵਿੱਚ ਦਿਖਾ ਰਹੇ ਹਾਂ ਜੀ। ਕਿਉਂ ਹਰ ਕੋਈ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਹੈ ਕਿ 100 ਦੇ ਵਿੱਚ ਦੇਖਿਆ ਜਾਵੇ ਤਾਂ 60 ਤੋਂ 70% ਬੰਦਾ ਨਸ਼ਾ 'ਚ ਜਾ ਚੁੱਕਿਆ। ਮਤਲਬ ਨਸ਼ਾ ਦੇਖੋ ਗੌਰਮੈਂਟ ਵੱਲੋਂ ਆਇਆ ਨਸ਼ਾ, ਮਤਲਬ ਕੋਈ ਵੀ ਚੀਜ਼ ਆ ਉਹਨੂੰ ਆਪਾਂ ਜਦੋਂ ਐਕਸਟਰਾ ਲੈਂਦੇ ਹਾਂ, ਓਵਰਡੋਜ਼ ਲੈਂਦੇ ਹਾਂ ਜਾਂ ਉਹਦੇ ਕਰਕੇ ਅੱਜ ਕੱਲ੍ਹ ਮੌਤਾਂ ਵੀ ਬਹੁਤ ਚੀਜ਼ ਹੋ ਰਹੀਆਂ। ਇਸ ਕਰਕੇ ਅਸੀਂ ਹਰ ਨੈਕਸਟ ਇਸ ਤੋਂ ਪ੍ਰੋਜੈਕਟ ਆ ਰਿਹਾ ਉਹ ਬਿਲਕੁਲ ਹੀ ਨਸ਼ਿਆਂ ਉੱਤੇ ਹੈ ਨਾ। ਸਾਨੂੰ ਇਹ ਹੁੰਦਾ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਸਭ ਨੂੰ ਅਵੇਅਰ ਕਰੀਏ, ਉਹਦੇ ਉੱਤੇ ਅਸੀਂ ਪ੍ਰੋਜੈਕਟ ਲੈ ਕੇ ਆਉਂਦੇ ਹਾਂ।
ਜੀ।
ਹਾਂਜੀ।
ਸੋ ਜਿਹੜੇ ਤੁਹਾਡੇ ਆਰਟਿਸਟ ਨੇ ਚੰਗੀ ਤਰ੍ਹਾਂ ਸਮਝ ਜਾਂਦੇ ਆ ਕਿਵੇਂ ਹੈ ਕਿ ਟਾਈਮ ਜ਼ਿਆਦਾ ਲੈਂਦੇ ਨੇ ਉਹ?
ਨਹੀਂ, ਸਮਝ ਜਾਂਦੇ। ਦੇਖੋ, ਅਸੀਂ ਪਹਿਲਾਂ ਸਭ ਨੂੰ ਪਹਿਲਾਂ ਸਮਝਾਉਂਦੇ ਹਾਂ। ਜਿਹੜੇ ਸਾਡੇ ਨਾਲ ਸੀਨੀਅਰਸ ਕੰਮ ਕਰਦੇ ਆ ਜਾਂ ਐਕਸਪੀਰੀਅੰਸ ਪਹਿਲਾਂ ਕੰਮ ਕਰਦੇ ਆ, ਉਹਨਾਂ ਤੋਂ ਕੋਈ ਜ਼ਿਆਦਾ ਨਹੀਂ ਸਮਝਾਉਣਾ ਪੈਂਦਾ। ਤੇ ਉਹ ਜਿਹੜੇ ਨਵੇਂ ਹੁੰਦੇ ਆ, ਇੱਦਾਂ ਨਹੀਂ ਹੁੰਦਾ ਕਿ ਬਿਲਕੁਲ ਹੀ ਨਹੀਂ ਕਰਦੇ, ਕਰਦੇ ਆ, ਉਹਨਾਂ ਨੂੰ ਸਮਝਾਉਂਦੇ ਆ, ਵਧੀਆ ਸਾਡੇ ਨਾਲ ਕੰਮ ਕਰਦੇ ਆ। ਸੋ ਮਤਲਬ ਸਾਡੇ ਨਾਲ ਪਿਛਲੇ ਪ੍ਰੋਜੈਕਟ ਵਿੱਚ ਕਿਤੇ ਅਸੀਂ ਨਵੇਂ ਕੁੜੀਆਂ ਮੁੰਡਿਆਂ ਨੂੰ ਲਾਂਚ ਕੀਤਾ ਇਸ ਫਿਲਮ ਦੇ ਵਿੱਚ, ਅੱਜ ਦੇ ਟਾਈਮ 'ਚ ਵਧੀਆ ਉਹ ਕੰਮ ਕਰ ਰਹੇ ਨੇ ਜੀ। ਹਾਂਜੀ।
ਕੀ ਮੈਸੇਜ ਦਵੋਗੇ?
ਮੈਂ ਮੈਸੇਜ ਇਹੀ ਦਊਂਗਾ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਇਹ ਚੈਨਲ ਨੂੰ ਜਿਹੜਾ ਜਿਨ੍ਹਾਂ ਦੇ ਥਰੂ ਤੁਸੀਂ ਸਾਨੂੰ ਰੂਬਰੂ ਕਰ ਰਹੇ ਹੋ, DHIMAN CHANNEL, ਉਹਨਾਂ ਨੂੰ ਸਬਸਕ੍ਰਾਈਬ ਕਰੋ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਕੇਸਰੀ ਪ੍ਰੋਡਕਸ਼ਨ ਹਾਊਸ ਹੈ ਤੇ ਸਾਡੇ ਵੱਲੋਂ ਮੈਸੇਜ ਇਹੀ ਹੈ, ਜੇ ਕੋਈ ਨਵਾਂ ਕਲਾਕਾਰ ਜਿਹਨੂੰ ਬਹੁਤ ਚਾਅ ਹੈ ਕੰਮ ਕਰਨ ਦੇ ਵਿੱਚ, ਉਹ ਸਾਡੇ ਨਾਲ ਕਰ ਸਕਦਾ ਹੈ, ਮੈਨੂੰ ਕੰਟੈਕਟ ਕਰ ਸਕਦਾ ਹੈ। ਮੇਰਾ ਇੰਸਟਾਗ੍ਰਾਮ ਹੈਗਾ ਜਸਜੋਤ ਗਿੱਲ ਨਾਮ ਤੋਂ, ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਜੇ ਤੁਸੀਂ ਐਕਟਿੰਗ ਦੇ ਟਿਪਸ ਲੈਣੇ ਹੋ, ਮੈਂ ਫ੍ਰੀ ਆਫ ਕਾਸਟ ਤੁਹਾਨੂੰ ਐਕਟਿੰਗ ਟਿਪਸ ਦੇ ਕਲਾਸਿਸ ਲੈ ਸਕਦੇ ਹੋ। ਤੇ ਸਾਡੇ ਨਾਲ ਜੇ ਤੁਸੀਂ ਅੱਗੇ ਕੋਈ Song, web series ਕਰਨੇ ਹੈ ਤਾਂ ਅਸੀਂ ਕਰ ਸਕਦੇ ਹਾਂ। ਅਸੀਂ ਵੱਡੇ ਪ੍ਰੋਜੈਕਟ ਵੀ ਕਰਦੇ ਹਾਂ, 2-2 ਘੰਟੇ ਦੀ, ਇੱਕ ਛੋਟਾ ਪ੍ਰੋਜੈਕਟ ਲੈ ਕੇ ਆਏ ਹਾਂ, ਫਿਊਚਰ ਫਿਲਮਸ ਵੀ ਕਰ ਰਹੇ ਹਾਂ, ਵੈਬ ਸੀਰੀਜ਼ ਕਰ ਰਹੇ ਹਾਂ। ਸੋ MX player 'ਤੇ ਵੀ ਸਾਡੇ ਪ੍ਰੋਜੈਕਟ ਆ ਚੁੱਕੇ ਹੈ। ਸੋ ਜੋ ਸਾਡੇ ਨਾਲ ਕੰਮ ਕਰਨਾ ਚਾਹੁੰਦਾ ਹੈ, ਉਹ ਸਾਡੇ ਨਾਲ ਮਿਲ ਕੇ ਕੰਮ ਕਰ ਸਕਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਸਤਿ ਸ਼੍ਰੀ ਅਕਾਲ ਕਰਨਾ ਚਾਹੂੰਗੀ ਸਾਰਿਆਂ ਨੂੰ। Thank you so much ਤੁਹਾਡਾ।
ਜੀ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਕੋਮਲ ਹੈ।
ਜੀ। ਸੋ ਤੁਸੀਂ ਵੀ ਇਸ ਫਿਲਮ ਦੇ ਵਿੱਚ ਰੋਲ ਨਿਭਾ ਰਹੇ ਹੋ, ਪਹਿਲਾਂ ਵੀ ਰੋਲ ਕੀਤੇ ਹੈ?
ਹਾਂਜੀ, ਹਾਂਜੀ, ਮੈਂ ਇਸ ਫਿਲਮ 'ਚ ਬੇਟੀ ਦਾ ਰੋਲ ਨਿਭਾ ਰਹੀ ਹਾਂ। ਮੈਂ thank you ਕਰਨਾ ਚਾਹੂੰਗੀ ਜਸ ਸਰ ਨੂੰ, ਸਨੀ ਸਰ ਨੂੰ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਇਸ ਫਿਲਮ 'ਚ ਕੰਮ ਕਰਨ ਦਾ।
ਜੀ। ਸੋ ਪਹਿਲਾਂ ਕਿੰਨੇ ਪ੍ਰੋਜੈਕਟ ਕਰ ਚੁੱਕੇ ਤੁਸੀਂ?
ਸਰ, ਤਿੰਨ ਚਾਰ ਕਰ ਚੁੱਕੀ ਹਾਂ ਮੈਂ, Song ਵੀ ਕਰ ਚੁੱਕੀ ਹਾਂ, ਸ਼ਾਰਟਸ ਮੂਵੀ ਵੀ ਕਰ ਚੁੱਕੀ ਹਾਂ।
ਜੀ।
ਹਾਂਜੀ।
ਕਦੇ ਗਾਇਆ ਵੀ ਹੈ ਤੁਸੀਂ ਖੁਦ?
ਨਹੀਂ ਸਰ, ਮਾਡਲਿੰਗ ਕਰਦੀ ਹਾਂ ਮੈਂ।
ਮਾਡਲਿੰਗ ਹੀ ਕਰਦੇ ਹੋ।
ਹਾਂਜੀ।
ਠੀਕ ਹੈ। ਕਦੇ ਜ਼ਿੰਦਗੀ 'ਚ ਨਹੀਂ ਗਾਇਆ, ਗੁਣਗੁਣਾਇਆ ਤਾਂ ਹੋਊਗਾ?
ਹਾਂਜੀ, ਹਾਂਜੀ।
ਜੀ। ਸੋ ਕਿਵੇਂ ਲੱਗਦਾ ਆਪਣਾ ਸਨੀ ਭਾਜੀ ਉਹਨਾਂ ਦੇ ਨਾਲ, ਇਹਨਾਂ ਨਾਲ ਕੰਮ ਕਰਕੇ?
ਸਰ, ਬਹੁਤ ਹੀ ਵਧੀਆ ਨੇ, ਬਹੁਤ ਹੀ ਜ਼ਿਆਦਾ ਵਧੀਆ ਫੈਮਿਲੀ ਵਾਲਾ ਮਾਹੌਲ ਆ ਸਾਡੇ ਨਾਲ, ਸਾਨੂੰ ਕੋਈ ਓਪਰਾ ਨਹੀਂ ਲੱਗਦਾ ਵਾ। ਸਾਡਾ ਇੱਕ ਫੈਮਿਲੀ ਵਾਂਗੂ ਬੌਂਡ ਬਣ ਚੁੱਕਿਆ ਇਹਨਾਂ ਦੇ ਨਾਲ।
ਜੀ।
ਕੰਮ ਕਰਕੇ ਸਾਨੂੰ ਬਹੁਤ ਹੀ ਵਧੀਆ ਲੱਗਿਆ ਇਹਨਾਂ ਦੇ ਨਾਲ।
ਬਿਲਕੁਲ।
ਸੋ ਕਿਉਂਕਿ ਜਿਹੜੇ ਸ਼ੂਟ ਹੁੰਦੇ ਆ, ਕਈ ਵਾਰ ਰਾਤ ਦੇ ਸ਼ੂਟ ਵੀ ਹੁੰਦੇ ਆ, ਟਾਈਮ ਵੀ ਓਵਰ ਕਈ ਵਾਰੀ ਹੋ ਜਾਂਦਾ, ਹਨੇਰਾ ਵੀ ਹੋ ਜਾਂਦਾ, ਘਰ ਜਾਣ ਲਈ ਦੇਰੀ ਵੀ ਹੋ ਜਾਂਦੀ ਹੈ।
ਹਾਂਜੀ ਹਾਂਜੀ ਸਰ, ਬਟ ਸਰ ਇਹ ਕਹਿੰਦੇ ਆ ਨਾ, ਕਿਸੇ ਤੇ ਭਰੋਸਾ ਹੋਵੇ ਤਾਂ ਬਹੁਤ ਵਧੀਆ ਹੁੰਦਾ ਵਾ। ਸਰ ਤੇ ਬਹੁਤ ਸਾਨੂੰ ਭਰੋਸਾ ਵਾ, ਸਰ ਬਹੁਤ ਹੀ ਵਧੀਆ ਫੈਮਿਲੀ ਵਾਂਗੂ ਟਰੀਟ ਕਰਦੇ ਨੇ ਸਾਨੂੰ।
ਜੀ।
ਹਾਂਜੀ।
ਸੋ ਕੀ ਮੈਸੇਜ ਕੀ ਦਵੋਗੇ ਆਪਾਂ ਪਬਲਿਕ ਨੂੰ, ਦਰਸ਼ਕਾਂ ਨੂੰ?
ਸਰ, ਮੈਂ ਤਾਂ ਇਹੀ ਕਹਿਣਾ ਚਾਹੂੰਗੀ, ਸਾਡੀ ਫਿਲਮ ਨੂੰ ਦੇਖੋ, ਨਸ਼ਿਆਂ ਤੋਂ ਦੂਰ ਰਹੋ ਤੇ ਬੇਟੀਆਂ ਨੂੰ ਵੱਧ ਤੋਂ ਵੱਧ ਪੜ੍ਹਾਓ। ਜੋ ਅੱਜ ਦੀ ਜਨਰੇਸ਼ਨ ਚੱਲ ਰਹੀ ਹੈ, ਖਾਸ ਕਰਕੇ ਨਸ਼ਿਆਂ ਤੋਂ ਦੂਰ ਰਹੋ, ਇਹੀ ਕਹਿਣਾ ਚਾਹੂੰਗੀ ਸਰ ਮੈਂ।
Okay, thank
ਹਾਂਜੀ, thank you sir, thank you.
ਤੁਹਾਡਾ ਸ਼ੁਭ ਨਾਮ ਜੀ?
ਹਾਂਜੀ, ਮੇਰਾ ਨਾਮ ਸੁਖਵਿੰਦਰ ਹੈ ਜੀ।
ਜੀ, ਸੋ ਤੁਸੀਂ ਵੀ ਇਸ ਦੇ ਵਿੱਚ ਰੋਲ ਨਿਭਾ ਰਹੇ ਹੋ?
ਹਾਂਜੀ, ਇਹਦੇ ਵਿੱਚ ਮੈਂ ਮਦਰ ਦਾ ਰੋਲ ਕਰ ਰਹੀ ਹਾਂ ਜੀ।
ਓਕੇ ਜੀ।
ਹਾਂਜੀ।
ਠੀਕ ਹੈ ਜੀ। ਫਿਰ ਤੁਸੀਂ ਵੀ ਕਾਫੀ ਦੇਰ ਤੋਂ ਜੁੜੇ ਹੋਣੇ ਆ ਮੰਚ ਦੇ ਨਾਲ, ਅਦਾਕਾਰਾਂ ਦੇ ਨਾਲ, ਫਿਲਮਾਂ ਦੇ ਨਾਲ, ਥੀਏਟਰਾਂ ਦੇ ਨਾਲ।
ਹਾਂਜੀ ਸਰ, ਮੈਂ ਜਸਜੋਤ ਸਰ ਨਾਲ ਕਾਫੀ ਦੇਰ ਤੋਂ ਕੰਮ ਕਰ ਕਰ ਰਹੀ ਹਾਂ।
ਜੀ।
ਜਸਜੋਤ sir the thank you and Sunny sir ਦਾ, ਜਿਨ੍ਹਾਂ ਨੇ ਮੈਨੂੰ ਇਸ ਪ੍ਰੋਜੈਕਟ ਦੇ ਵਿੱਚ ਨਾਲ ਲਿਆ ਆਪਣੇ।
ਜੀ। ਜੀ।
ਮਦਰ ਦਾ ਰੋਲ ਕਰ ਰਹੀ ਹਾਂ ਜੀ।
ਓਕੇ ਜੀ। ਸੋ ਤੁਸੀਂ ਕੀ ਸੁਨੇਹਾ ਦੇਵੋਗੇ, ਜੋ ਨਸ਼ੇ ਨੇ ਅੱਜ ਕੱਲ੍ਹ ਕਾਫੀ ਚੱਲ ਰਹੇ ਨੇ, ਨਸ਼ਿਆਂ ਦੇ ਬਾਰੇ ਹੀ ਇਹ ਫਿਲਮ ਬਣ ਰਹੀ ਹੈ?
ਹਾਂਜੀ, ਮੈਂ ਤਾਂ ਇਹੀ ਕਹਿਣਾ ਚਾਹੂੰਗੀ ਜੀ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਜੋ ਵੀ ਇਨਸਾਨ ਨਸ਼ਾ ਕਰਦਾ, ਉਹ ਪਰਿਵਾਰ ਹਮੇਸ਼ਾ ਟੁੱਟਦਾ ਹੈ ਜੀ।
ਜੀ।
ਸੋ ਜਿੰਨਾ ਹੋ ਸਕੇ ਨਸ਼ਿਆਂ ਤੋਂ ਦੂਰ ਰਹੇ, ਆਪਣੇ ਬੱਚਿਆਂ ਨੂੰ ਪੜ੍ਹਾਇਆ ਜਾਵੇ ਤਾਂ ਕਿ ਅਗਲੀ ਜਨਰੇਸ਼ਨ ਨੂੰ ਆਪਾਂ ਕਰ ਸਕੀਏ ਵਧੀਆ।
ਸਿੱਧੇ ਰਾਹ ਪਾ ਸਕੀਏ।
ਹਾਂਜੀ ਹਾਂਜੀ।
Thank you.
Thank you
sir. ਇਹਦੇ ਮਤਲਬ ਕਿ ਜਿਹੜੇ ਡਾਇਲੋਗ ਨੇ, ਸਟੋਰੀ ਹੈ, ਇਹ ਕਿਹਨਾਂ ਦੀ ਲਿਖੀ ਹੋਈ ਹੈ ਤੇ ਮਿਊਜ਼ਿਕ ਵੀ ਇਹਦੇ ਵਿੱਚ ਵੱਜੇਗਾ, ਉਹ ਕਿਹਨਾਂ ਦਾ ਹੋਵੇਗਾ?
ਹਾਂਜੀ, ਦੇਖੋ ਜੀ, ਇਹ ਜਿਹੜੀ ਲਿਖੀ ਗਈ ਹੈ ਉਹ ਨਰਪ੍ਰੀਤ ਸਿੰਘ ਵਾਲੀਆ ਨੇ ਲਿਖੀ ਹੈ ਜੀ।
ਜੀ।
ਅਤੇ ਉਹਨਾਂ ਦੇ ਜਿਹੜੇ ਪਹਿਲੇ ਪ੍ਰੋਜੈਕਟ ਉਹਨਾਂ ਨੇ ਆਪ ਖੁਦ ਲਿਖੇ ਹੈ, ਅਤੇ ਜੇ ਇਸ ਫਿਲਮ ਦੇ ਜਿਹੜੇ ਸਕਰੀਨ 'ਤੇ ਲਿਖੇ ਤੇ ਹੈ ਅਤੇ ਡਾਇਲੋਗ ਲਿਖੇ ਗਏ ਹੈ, ਉਹ ਸਨੀ ਭਾਈ ਤੋਂ ਲਿਖੇ ਗਏ ਹੈ।
ਵਾਹ ਜੀ ਵਾਹ।
ਅਤੇ ਜਿਨ੍ਹਾਂ ਤੋਂ ਮੈਂ ਡਾਇਰੈਕਟ ਮੈਂ ਖੁਦ ਕਰ ਰਿਹਾ ਹੈਗਾ। ਅਤੇ ਸਾਡਾ ਇੱਕ ਮੈਸੇਜ ਹੈ ਕਿ ਮਤਲਬ ਜੇ ਅਗਰ ਕੋਈ ਸਾਡੇ ਨਾਲ ਜੁੜਨਾ ਚਾਹੁੰਦਾ ਤਾਂ ਉਹ ਮੈਂ ਤੁਹਾਨੂੰ ਦੱਸ ਕੇ ਆਇਆ ਕਿ ਜਿਵੇਂ ਫੋਲੋ ਮੈਨੂੰ ਕਰ ਸਕਦਾ ਇੰਸਟਾਗ੍ਰਾਮ 'ਤੇ। ਬਾਕੀ ਜੇ ਮੇਰੇ ਤੋਂ ਪਰਸਨਲ ਮੇਰੇ ਨਾਲ ਵੀ ਗੱਲ ਕਰਨਾ ਚਾਹੁੰਦਾ ਹੈ, ਮੇਰਾ ਕੰਟੈਕਟ ਨੰਬਰ ਨੋਟ ਕਰ ਸਕਦਾ ਹੈ। ਮੇਰਾ ਕੰਟੈਕਟ ਨੰਬਰ ਹੈ 7986133238। ਬਸ ਇਹ ਸਾਡਾ ਹੀ ਮੈਸੇਜ ਹੈ ਕਿ ਸਾਡੇ ਨਾਲ ਜੁੜੋ ਅਤੇ ਅੱਗੇ ਜੇ ਕੰਮ ਕਿਸੇ ਨੇ ਕਰਨਾ ਜੀ।
ਕੀ ਕਹਿਣ ਲੱਗੇ ਸਰ?
ਭਾਜੀ, ਮੈਂ ਯਾਰ ਬੋਲਣ ਲੱਗਿਆ ਸੀ ਵਿੱਚੋਂ ਭਾਜੀ।
ਹਾਂਜੀ, ਬੋਲੋ।
ਇਹ ਕਹਿੰਦੇ ਸਕਰੀਨ ਪਲੇ ਡਾਇਲੌਗ ਸਨੀ ਨੇ ਲਿਖੇ ਹਨੀ। ਭਾਈ, ਇਹਨਾਂ ਨੇ ਧੱਕੇ ਨਾਲ ਲਿਖਾਏ ਮੇਰੇ ਤੋਂ, ਮੇਰੇ ਕੋਲ ਟਾਈਮ ਨਹੀਂ ਹੁੰਦਾ।
ਧੱਕੇ ਨਾਲ ਲਿਖਾ ਲਏ।
ਧੱਕੇ ਨਾਲ ਲਿਖਾਏ ਇਹਨਾਂ ਨੇ।
ਸੋ ਇਹ ਇੱਕ ਬਹੁਤ ਵਧੀਆ ਗੱਲ ਹੈ ਵੀ ਤੁਸੀਂ ਲਿਖ ਤਾਂ ਦਿੱਤੇ।
ਭਾਈ ਨਹੀਂ, ਨੋ ਡਾਊਟ ਕੰਮ ਕਰਾਉਂਦੇ ਆ, ਪਰ ਕਰਾਉਂਦੇ ਧੱਕੇ ਨਾਲ ਆ। ਤੇ ਉਧਰ ਹਾਂ, ਉਹ ਕੋਮਲ ਨੇ ਇੱਕ ਮੈਸੇਜ ਦਿੱਤਾ ਕਿ ਬੇਟੀਆਂ ਨੂੰ ਵੱਧ ਤੋਂ ਵੱਧ ਪੜ੍ਹਾਓ।
ਹਾਂਜੀ। ਅੱਛਾ।
ਕਿਉਂਕਿ ਮੁੰਡਿਆਂ ਨੂੰ ਵੈਲਡਿੰਗ ਦਾ ਕੰਮ ਸਿਖਾਉਣਾ।
ਨਹੀਂ ਨਹੀਂ ਸਰ, ਮਤਲਬ ਦੋਨਾਂ ਨੂੰ ਪੜ੍ਹਾਓ, ਮੁੰਡਿਆਂ ਤੇ ਕੁੜੀਆਂ ਨੂੰ, ਦੋਨਾਂ ਨੂੰ ਹੀ ਪੜ੍ਹਾਓ।
ਨਹੀਂ।
ਹਾਂਜੀ, ਬੱਚਿਆਂ ਨੂੰ ਸਭ ਨੂੰ ਪੜ੍ਹਾਉਣਾ ਚਾਹੀਦਾ ਵਾ। ਹਾਂਜੀ।
ਮੇਰਾ ਮਤਲਬ ਮੁੰਡਿਆਂ ਨੂੰ ਵੀ ਪੜ੍ਹਾਓ ਤੇ ਕੁੜੀਆਂ ਨੂੰ ਵੀ ਪੜ੍ਹਾਓ। ਠੀਕ ਹੈ ਜੀ।
ਪਰ ਜ਼ਿਆਦਾਤਰ ਬੇਟੀਆਂ ਹੀ ਲਿਖਿਆ ਵਾ ਹੁੰਦਾ ਜਦੋਂ ਵੀ ਕਿਤੇ ਦੇਖਦੇ ਆਪਾਂ।
ਹਾਂਜੀ ਹਾਂਜੀ, ਨਹੀਂ ਸਰ, ਸਾਰਿਆਂ ਨੂੰ ਪੜ੍ਹਾਉਣਾ ਚਾਹੀਦਾ, ਬੱਚਿਆਂ ਨੂੰ ਖਾਸ ਕਰਕੇ ਪੜ੍ਹਾਉਣਾ ਚਾਹੀਦਾ ਵਾ।
ਹਾਂਜੀ।
ਅੱਜ ਦੇ ਟਾਈਮ 'ਚ ਬਹੁਤ ਜ਼ਰੂਰੀ ਆ ਸਟੱਡੀ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ, ਸਾਰਿਆਂ ਨੂੰ ਪੜ੍ਹਾਉਣਾ ਚਾਹੀਦਾ, ਮੁੰਡੇ ਤੇ ਕੁੜੀਆਂ ਦੋਨਾਂ ਨੂੰ। ਹੈ ਨੀ, ਮੈਨੂੰ ਜੈਲਸੀ ਹੁੰਦੀ ਜਦੋਂ ਕੱਲੀਆਂ ਕੁੜੀਆਂ ਦੀ ਗੱਲ ਕਰਦੇ ਆ।
ਸਹੀ ਗੱਲ ਹੈ, ਕਿਉਂਕਿ ਬੱਸਾਂ ਦੇ ਉੱਪਰ ਵੀ ਦੇਖਦੇ ਹਾਂ ਆਪਾਂ, ਬੇਟੀ ਪੜ੍ਹਾਓ ਦੇਸ਼ ਬਚਾਓ, ਇਹ ਲਿਖਿਆ ਹੁੰਦਾ ਹੈ ਨਾ।
ਹਾਂਜੀ ਬਿਲਕੁਲ, ਬੇਟੀਆਂ ਤੇ ਬੇਟੇ ਦੋਨਾਂ ਨੂੰ ਸੰਭਾਲਣ ਦੀ ਲੋੜ ਹੈ ਇਸ ਟਾਈਮ, ਕਿਉਂਕਿ ਬੇਟੀਆਂ ਨੂੰ ਪੜ੍ਹਾਓਗੇ ਤੁਹਾਡੇ ਪੁਸ਼ਤਾਂ ਸੁਧਰਨਗੀਆਂ, ਪਰ ਜੇ ਤੁਸੀਂ ਬੇਟਿਆਂ ਤੋਂ ਵੈਸਲੇ ਹੋਗੇ ਤਾਂ ਕੰਮ ਖਰਾਬ ਵੀ ਹੋ ਜਾਂਦਾ ਬੇਟਿਆਂ ਨੂੰ ਪੜ੍ਹਾਉਣਾ।
ਸੰਭਾਲਣ ਦੀ ਲੋੜ ਹੈ।
ਅੱਜ ਦੇ ਟਾਈਮ ਦੇ ਵਿੱਚ ਦੇਖੋ ਜੀ, ਬੇਟੀ ਨੂੰ ਆਪਾਂ ਮਤਲਬ ਪਹਿਲਾਂ ਜਿਵੇਂ ਅਹੁਦਾ ਨਹੀਂ ਦਿੱਤਾ ਜਾਂਦਾ, ਅੱਜ ਕੱਲ੍ਹ ਮੁੰਡੇ ਜਿੰਨਾ ਅਹੁਦਾ ਦਿੱਤਾ ਜਾਂਦਾ। ਤੇ ਬਟ ਮੈਂ ਇਹ ਕਹਿਣਾ ਜੀ ਕਿ ਮੁੰਡਾ ਵੀ ਵਧੀਆ ਹੋਵੇ ਨਾ ਤਾਂ ਮਤਲਬ ਕੁੜੀਆਂ ਦੇ ਬਰਾਬਰ ਹੁੰਦਾ ਜੀ। ਤੇ ਮੈਂ ਇਹ ਨਹੀਂ ਮੈਂ ਕਹੂੰਗਾ ਮੈਂ ਆਪਦੀ ਖੁਦ ਦੀ, ਮਤਲਬ ਮੈਂ ਇੱਕ ਮੁੰਡਾ ਮੈਂ ਤਾਂ ਕਹਿ ਰਿਹਾ, ਮਤਲਬ ਮੈਂ ਕਈ ਮੁੰਡੇ ਇੱਦਾਂ ਦੇ ਦੇਖੇ ਨੇ, ਮਤਲਬ ਆਪਾਂ ਇਹ ਦੇਖ ਲੈਂਦੇ ਹਾਂ ਚਾਰ ਮੁੰਡੇ ਘਰ 'ਚ ਹੁੰਦੇ, ਮਾਂ ਇਕੱਲੀ ਹੁੰਦੀ ਹੈ ਤੇ ਮਾਂ ਉਹ ਛੋਟੇ ਵੇਲੇ ਉਹਨਾਂ ਨੂੰ ਪਾਲ ਲੈਂਦੀ ਹੈ, ਪਰ ਅੱਜ ਦੇ ਟਾਈਮ 'ਚ ਉਹ ਚਾਰ ਮੁੰਡੇ ਉਹ ਮਾਂ ਨੂੰ ਨਹੀਂ ਪਾਲ ਪਾਉਂਦੇ ਨਾ। ਤੇ ਮੈਂ ਇਸ ਨੂੰ ਇਹ ਵੀ ਨਹੀਂ ਕਹੂੰਗਾ ਮੁੰਡੇ ਖਰਾਬ ਨੇ ਜਾਂ ਚੰਗੇ ਨੇ, ਬਟ ਇੱਕ ਮਾਂ ਨੂੰ ਇਹੋ ਜਿਹਾ ਮੁੰਡਾ ਮਿਲ ਹੋਵੇ ਵਧੀਆ ਜਿਹਾ। ਖੁਦ ਅਸੀਂ ਦੋ ਬ੍ਰਦਰ ਹਾਂ, ਮਤਲਬ ਮੈਂ ਨਹੀਂ ਡਿਸਕਿਊਜ਼ ਕਰਨਾ, ਮਤਲਬ ਕਈਆਂ ਨੂੰ ਐ ਲੱਗੂਗਾ ਕਿ ਆਪਣੀ ਵਡਿਆਈ ਕਰ ਰਿਹਾ ਜਾਂ ਆਪਣੀ ਉਹ ਦੱਸ ਰਿਹਾ। ਸੋ ਮਤਲਬ ਇੱਦਾਂ ਹੈ ਕਿ ਇੱਕ ਮਾਂ ਨੂੰ ਪੁੱਤ ਵਧੀਆ ਮਿਲ ਜਾਵੇ ਤੁਹਾਨੂੰ ਐ ਮਤਲਬ ਮਹਿਸੂਸ ਨਹੀਂ ਹੁੰਦਾ ਕਿ ਮੇਰੀ ਧੀ ਹੁੰਦੀ ਆ ਉਹ ਕੰਮ ਦੇ ਵਿੱਚ ਕਰਨ ਨੂੰ। ਸੋ ਮਤਲਬ ਘਰ ਵਿੱਚ ਇੱਦਾਂ ਦੀ ਮਤਲਬ ਪ੍ਰੋਬਲਮ, ਮਤਲਬ ਫਾਦਰ ਨਹੀਂ ਹੈ ਤਾਂ ਮਦਰ ਦਾ ਕੁਝ ਇੱਦਾਂ ਦੀ ਕੰਡੀਸ਼ਨਸ ਹੈ ਮਤਲਬ, ਬਟ ਮੈਂ ਨਹੀਂ ਸ਼ੋਅ ਕਰਨਾ ਚਾਹੂੰਗਾ ਕਿ ਕਈਆਂ ਨੂੰ ਹੁੰਦਾ ਕਿ ਇਸ ਚੈਨਲ 'ਤੇ ਜਾਣ ਆਪਣਾ ਇੱਕ ਨੰਬਰ ਬਣਾ ਰਹੇ ਆ ਉਹ ਚੀਜ਼ ਨਾ। ਸੋ ਅਸੀਂ ਇੱਕ ਮਤਲਬ ਚਲੋ ਆਪਣਾ ਟੌਪਿਕ ਛਿੜ ਗਿਆ ਉਸ ਕਰਕੇ ਫਨੀ ਆਪਾਂ ਚਲੋ ਕੀਤਾ ਹਾਸਾ ਮਜ਼ਾਕ, ਬਟ ਅੱਜ ਦੇ ਟਾਈਮ 'ਚ ਅਸੀਂ ਇਹੀ ਕਹਾਂਗੇ ਮੁੰਡੇ ਵੀ ਪੜ੍ਹਾਓ, ਕੁੜੀ ਪੜ੍ਹਾਓ, ਅੱਜ ਦੇ ਟਾਈਮ ਵਿੱਚ ਬਹੁਤ ਜ਼ਰੂਰੀ ਹੈ। ਕਿਉਂ ਨਾ ਕਿੱਥੇ ਨਾ ਕਿੱਥੇ ਤੁਹਾਡਾ ਕੁਝ ਨਹੀਂ ਪਤਾ ਲੱਕ ਕਿੱਥੇ ਤੁਹਾਨੂੰ ਜ਼ਰੂਰੀ ਹੈ ਲੱਗ ਜਾਂਦਾ। ਕਿਉਂਕਿ ਅੱਜ ਕੱਲ੍ਹ ਮੈਂ ਦੇਖਿਆ ਜਾ ਰਿਹਾ ਪੰਜਾਬ ਨੂੰ ਛੱਡ ਕੇ ਲੋਕ ਬਾਹਰ ਜਾ ਰਹੇ ਆ, ਬਟ ਜੇ ਤੁਸੀਂ ਬਾਹਰਲਾ ਵੀ ਸੋਚਦੇ ਪੜ੍ਹਾਉਣਾ ਜ਼ਰੂਰੀ ਹੈ, ਤੁਹਾਨੂੰ ਇੱਥੇ ਕੰਮ ਹੈ, ਬਟ ਇੰਨਾ ਕਿ ਤੁਸੀਂ ਪੜ੍ਹਨਾ ਤਾਂ ਜ਼ਰੂਰੀ ਹੈ ਕਿ ਤੁਸੀਂ ਕੱਲ੍ਹ ਨੂੰ ਇੱਕ ਆਪਣੇ ਪੈਰਾਂ 'ਤੇ ਜ਼ਰੂਰ ਖੜ੍ਹਨਾ ਹੋਣਾ ਚਾਹੀਦਾ। ਹਾਂਜੀ ਬਾਈ।
Okay, thank you.
ਧੰਨਵਾਦ ਜੀ।
ਸੋ ਸਾਡੀਆਂ ਵੀ ਦੁਆਵਾਂ ਨੇ ਕਿ ਤੁਹਾਡੀ ਇਹ ਫਿਲਮ ਪੂਰੀ ਚੱਲੇ, ਦਰਸ਼ਕ ਇਹਦੇ ਨਾਲ ਜੁੜਨ, ਤੁਹਾਡੇ ਜੋ ਚੈਨਲ ਹੈ ਉਹਦੇ ਨਾਲ ਜੁੜਨ ਅਤੇ ਕਲਾਕਾਰ ਵੀ ਤੁਹਾਨੂੰ ਹੋਰ ਮਿਲਣ।
ਹਾਂਜੀ, ਸਾਨੂੰ ਇਹੀ ਹੈ। ਤੇ ਬਾਕੀ ਅਸੀਂ ਇਹ ਵੀ ਕਹਾਂਗੇ ਜੋ ਸਾਡੇ ਨੇ ਮਤਲਬ ਹੁਣ ਫਰੈਂਡ ਤੇ ਸਾਡੇ ਨਾਲ ਬਾਕੀ ਵੀ ਸਾਡੇ ਨਾਲ ਬਹੁਤ ਸਾਨੂੰ ਸਪੋਰਟ ਮਿਲੀ, ਇਸ ਸਟੋਰੀ 'ਤੇ ਸਪੋਰਟ ਮਿਲੀ ਹੈ। ਤੇ ਉਹਨਾਂ ਸੰਦੀਪ ਭਾਈ ਨਾਮ ਉਹਨਾਂ ਦਾ, ਉਹਨਾਂ ਨੇ ਸਾਨੂੰ ਵਧੀਆ ਸਪੋਰਟ ਕੀਤਾ, ਸਾਨੂੰ ਮਤਲਬ ਲੋਕੇਸ਼ਨਸ ਵਗੈਰਾ ਉਹਨਾਂ ਨੇ ਪ੍ਰੋਵਾਈਡ ਕੀਤੀਆਂ ਨੇ, ਮਤਲਬ ਸਾਨੂੰ ਕੋਈ ਦਿੱਕਤ ਨਹੀਂ ਆਉਣ 'ਤੇ ਨਾਲ ਸਪੋਰਟ ਕੀਤਾ। ਸਾਨੂੰ ਅਸੀਂ ਇੱਦਾਂ ਹੀ ਕਹਿੰਦੇ ਕਿ ਸਾਡੇ ਨਾਲ ਨਵੇਂ ਨਵੇਂ ਜੁੜਦੇ ਆ, ਸਾਨੂੰ ਬਹੁਤ ਮਾਣ ਹੁੰਦਾ ਹੈ ਕਿ ਇੱਕ ਵਧੀਆ ਉਹਨਾਂ ਨੂੰ ਇੱਕ ਉਸ 'ਤੇ ਮੁਕਾਮ 'ਤੇ ਪਹੁੰਚਾਈਏ। ਤੇ ਉਹਨਾਂ ਦਾ ਵਿੱਚ ਅਸੀਂ ਵਿਦ ਰੋਲ ਵੀ ਉਹਨਾਂ ਦਾ ਰੱਖਿਆ ਹੋਇਆ, ਉਹ ਤੁਹਾਨੂੰ ਰੂਬਰੂ ਵੀ ਹੋਊਗਾ ਉਹਨਾਂ ਦਾ, ਮਤਲਬ ਚਾਹ ਦਾ ਜਿਹੜਾ ਕੀਤਾ ਰੋਲ ਉਹਨਾਂ ਨੇ ਉਹ ਖੁਦ ਕੀਤਾ, ਉਹ ਵੀ ਤੁਹਾਨੂੰ ਦਿਖੂਗਾ ਜਦੋਂ ਫਿਲਮ ਆਊਗੀ ਜੀ। ਹਾਂਜੀ, ਧੰਨਵਾਦ।
Thank you ਜੀ।
Thank you ਜੀ, ਬਹੁਤ ਬਹੁਤ ਮਿਹਰਬਾਨੀ।
Thank you ਜੀ, thank you.